ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਇਸਲਾਮਾਬਾਦ ਇਲਾਕੇ ਦੇ ਵਿੱਚ ਇੱਕ ਗੁਆਂਢੀ ਨੇ ਆਪਣੇ ਹੀ ਗੁਆਂਢੀ ਦਾ ਘਰ ਬੁਲਾ ਕੇ ਉਸ ਦਾ ਕਤਲ ਕਰ ਦਿੱਤਾ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਪੂਰਾ ਇਲਾਕਾ ਇਕੱਠਾ ਹੋਇਆ, ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਦੱਸ ਦਈਏ ਕਿ 2 ਦਿਨ ਪਹਿਲਾਂ ਹੀ ਸਾਰੇ ਇਕੱਠੇ ਹੋ ਕੇ ਵੈਸ਼ਨੋ ਦੇਵੀ ਮੱਥਾ ਟੇਕਣ ਦੇ ਲਈ ਗਏ ਸੀ ਔਰ ਉੱਥੋਂ ਜਦ ਕੱਲ ਵਾਪਸ ਆਏ ਤਾਂ ਉਸ ਨੂੰ ਆਪਣੇ ਘਰ ਸੱਦਿਆ ਔਰ ਘਰ ਸੱਦ ਕੇ ਉਸ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਫਿਲਹਾਲ ਕੀ ਕਾਰਨ ਸੀ, ਕਿਸ ਕਰਕੇ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ, ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ। ਪਰ ਉੱਤੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਵੇਖ ਸਕਦੇ ਹੋ ਮੌਕੇ ਤੋਂ ਜੋ ਹਾਲਾਤ ਨੇ ਉਹ ਵੀ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਪਰਿਵਾਰ ਦਾ ਕਿਸ ਤਰੀਕੇ ਦੇ ਨਾਲ ਰੋ ਰੋ ਕੇ ਬੁਰਾ ਹਾਲ ਹੋਇਆ ਹੈ, ਕਿਉਂਕਿ ਘਰ ਦਾ ਜਵਾਨ ਪੁੱਤ ਸੀ ਜਿਸ ਦਾ ਗੁਆਂਢੀਆਂ ਦੇ ਵੱਲੋਂ ਘਰ ਸੱਦ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਜਦੋਂ ਗੱਡੀਆਂ 'ਚ ਬਿਠਾ ਕੇ ਇਹਨਾਂ ਨੂੰ ਘੁਮਾਉਂਦਾ ਸੀ ਉਦੋਂ ਸਾਡਾ ਮੁੰਡਾ ਇਹਨਾਂ ਨੂੰ ਚੰਗਾ ਲੱਗਦਾ ਸੀ, ਪਰ ਹੁਣ ਜਦ ਇਹਨਾਂ ਨੂੰ ਉਹ ਕਿਉਂ ਮਾੜਾ ਲੱਗਣ ਲੱਗ ਪਿਆ ਕਿ ਉਸ ਨੂੰ ਘਰ ਸੱਦ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਔਰ ਘਰ ਬੁਲਾ ਕੇ ਪੂਰੇ ਪਰਿਵਾਰ ਨੇ ਰਲ ਕੇ ਨੌਜਵਾਨ ਦਾ ਕਤਲ ਕਰ ਦਿੱਤਾ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਹੋਇਆ ਜੀ?
ਇਹ ਪਤਾ ਨਹੀਂ ਕਿੰਨੇ ਦਿਨਾਂ ਇਹਨਾਂ ਦੇ ਘਰ ਆਉਂਦਾ ਸੀਗਾ, ਸਾਨੂੰ ਨਹੀਂ ਪਤਾ ਇਹ ਕੌਣ, ਸਾਡਾ ਇੱਥੇ ਆਉਣ ਜਾਣ ਨਹੀਂ ਆ। ਇਹ ਆਉਂਦਾ ਸੀ, ਕਹਿੰਦਾ ਇਸਲਾਮਾਬਾਦ ਚੱਲੇ, ਉਹਨਾਂ ਦੀ ਕੁੜੀ ਬਿਮਾਰ ਆ, ਉਹਨਾਂ ਨੇ ਵੈਸ਼ਨੋ ਦੇਵੀ ਜਾਣਾ। ਰਾਤੀ ਵੈਸ਼ਨੋ ਦੇਵੀ ਹੋ ਕੇ ਆਇਆ ਵਾ। ਮੈਨੂੰ ਮੱਥਾ ਟੇਕਿਆ, ਸਵੇਰੇ ਫੇਰ ਲੰਮੇ ਪਿਆ ਆਪਣੇ ਬੈੱਡ ਤੇ। ਮੈਂ ਕਿਹਾ ਕਾਕਾ ਕੁਛ ਲਿਆ ਰਹੀ ਆ, ਸਵੇਰਾ ਕਹਿੰਦੀ ਕੁਛ ਨਹੀਂ ਲਿਆਂਦਾ, ਕਹਿੰਦਾ ਹੱਸ ਪਿਆ, ਜੱਫੀ ਪਾ ਕੇ ਮਿਲਿਆ ਮੈਨੂੰ। ਹੁਣ ਫੋਨ ਆ ਗਿਆ, ਮੈਂ ਕਿਹਾ ਸ਼ੈਤਾਨੀ ਕੀਤੀ ਹੋਣੀ ਆ, ਕੋਈ ਗੱਲ ਨਹੀਂ। ਮੇਰੇ ਮੁੰਡੇ ਕਹਿੰਦੇ ਕੋਈ ਗੱਲ ਨਹੀਂ ਹੋਈ ਹੋਣੀ, ਵੇਖ ਤੁਸੀਂ ਚਾਈ ਜਾ ਕੇ। ਕਹਿੰਦੇ ਅੰਦਰ ਵਾੜ ਕੇ ਮਾਰਤਾ, ਅੰਦਰ ਵਾੜ ਕੇ ਮਾਰਤਾ। ਮੇਰਾ ਪੁੱਤਰ ਜਵਾਈ ਆ, ਇਹ ਮੇਰੀ ਪੁੱਤਰੀ ਆ। ਹਾਂਜੀ, ਇਹ ਮੇਰੀ ਪਤਾ ਨਹੀਂ ਸਾਨੂੰ ਕੀ ਪਤਾ, ਅਸੀਂ ਤੇ ਇੱਥੇ ਆਉਂਦੇ ਜਾਂਦੇ ਵੀ ਨਹੀਂ। ਕੋਈ ਗਲੀ ਸਾਰੀ ਉਹਨੂੰ ਪਿਆਰ ਕਰਦੀ, ਇਹਨਾਂ ਦੇ ਘਰ ਹੀ ਆਉਂਦਾ ਸੀ। ਵਾਹਵਾ ਦਿਨ ਹੋ ਗਏ, ਦਿੰਦੇ 2 ਮਹੀਨੇ ਹੋ ਗਏ ਇਹਨਾਂ ਦੇ ਘਰ। ਪੂਰੀ ਗਲੀ ਉਹਨੂੰ ਪਿਆਰ ਕਰਦੀ, ਸਾਨੂੰ ਦੱਸਦਾ ਰਹਿੰਦਾ ਸੀ ਮੈਂ ਆਪਣੀ ਗਲੀ ਬਗੈਰ ਨਹੀਂ ਰਹਿ ਸਕਦਾ ਮੰਮਾ, ਮੈਂ ਵਿਹਲੇ ਟਾਈਮ ਚਲ ਜਾਣਾ ਵਾ। ਮੈਨੂੰ ਨਹੀਂ ਪਤਾ, ਮੈਂ ਲੁੱਟੀ ਗਈ ਆ, ਮੈਨੂੰ ਕਾਤਲ। ਮੈਂ ਮੰਗ ਕਰਦੀ ਆ, ਮੇਰੇ ਅੱਗੇ ਬੰਦਾ ਲਿਆਉਣਾ ਚਾਹੀਦਾ। ਮੇਰੇ ਬੱਚੇ ਨੇ ਕਿਉਂ ਕੀਤਾ ਏਦਾਂ, ਕਿਉਂ ਕੀਤਾ? ਇੱਕ ਵਾਰੀ ਮੇਰੇ ਅੱਗੇ ਲਿਆਓ ਬਸ ਕਾਤਲ ਨੂੰ, ਬਸ ਬਸ। ਪ੍ਰਸ਼ਾਸਨ ਨੂੰ ਮੈਂ ਕੀ, ਓਏ ਦੋ ਬੱਚਿਆਂ ਦਾ ਪਿਓ ਆ, ਕਿੱਥੇ ਜਾਏਗਾ ਮੇਰੇ ਬੱਚੇ? ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਹਾਂਜੀ, ਜਲਦ ਫੈਸਲਾ ਹੋਣਾ, ਹਾਂ ਜਲਦ ਫੈਸਲਾ ਹੋਣਾ ਚਾਹੀਦਾ।
ਗੌਰਵ ਆ ਸਰ।
ਕਿੱਥੇ ਰਹਿਣ ਵਾਲੇ?
ਮਸਲਾ ਇਹ ਹੈ ਕਿ ਸਰ ਮੈਂ ਹੀ ਤੇ ਬਾਹਰ ਮੈਂ ਬਿਆਨ ਇੱਕੋ ਦੇਈ ਜਾਂਦਾ ਕਿ ਮੇਰੇ ਬ੍ਰਦਰ ਨੂੰ ਇੱਕ ਵਾਰੀ ਮੈਨੂੰ ਸਾਨੂੰ ਦਿਖਾ ਨਹੀਂ ਦੇਵੇ, ਪੂਰੀ ਫੈਮਿਲੀ ਨੂੰ ਨਹੀਂ ਦਿਖਾ ਰਿਹਾ ਸਾਡੀ ਨੂੰ। ਠੀਕ ਹੈ ਜੀ, ਮੇਰੀ ਸਾਰੀ ਫੈਮਿਲੀ ਆ ਚੁੱਕੀ ਹੈ ਤੇ ਇਹ ਦਿਖਾਉਂਦੇ ਨਹੀਂ ਪਏ ਸਾਨੂੰ। ਇੱਕ ਵਾਰੀ ਮੇਰੇ ਬ੍ਰਦਰ ਦੀ ਇੱਕ ਵਾਰੀ ਝਾਤੀ ਮਰਵਾ ਦਿਓ, ਦਿਖਾ ਦਿਓ ਕਿੱਦਾਂ ਵਾ। ਅਸੀਂ ਉਹਨਾਂ ਚਿਰ ਮੈਂ ਇੱਥੋਂ ਨਹੀਂ ਜੇ ਹਿੱਲਣ ਦੇਣਾ। ਉਹਦੀ ਪੋਸਟਮਾਰਟਮ ਦੀ ਲਾਸ਼ ਕਰਾਉਣ ਨੂੰ ਜਾਣ ਦੇਣਾ ਮੈਂ ਜੀ। ਉਹਦੀ ਹੈਗੀ 39 ਕੁ ਸਾਲ ਦੀ ਹੈਗੀ ਹੈ। ਹਾਂਜੀ, ਇੱਕ ਬੇਟੀ ਹੈ ਜੀ ਉਹਦੀ, ਛੋਟੀ ਬੇਟੀ 1.5 ਕੁ ਸਾਲ ਦਾ ਹੈ। ਮੇਰਾ ਨਾਮ ਗੌਰਵ ਹੈ ਜੀ।
ਮੰਗ ਤੇ ਅਸੀਂ ਇਹੋ ਹੀ ਕਰਦੇ ਹਾਂ ਕਿ ਇਹਨਾਂ ਦੇ ਪੂਰੇ ਪਰਿਵਾਰ ਨੂੰ ਇੱਕ ਵਾਰੀ ਸਜ਼ਾ ਦਿੱਤੀ ਜਾਵੇ, ਫਾਂਸੀ ਦਿੱਤੀ ਜਾਵੇ, ਉਹ ਤਾਂ ਇਨਸਾਫ ਹੈਗਾ। ਔਰ ਸਰ, ਕੋਈ ਐਸੀ ਲਾਗਤਬਾਜੀ ਨਹੀਂ ਹੈ। ਇਹ ਇਕੱਠੇ ਗਏ ਆ, ਵੈਸ਼ਨੋ ਦੇਵੀ ਗਏ, ਰਾਤੀ ਆਏ ਆ ਵੈਸ਼ਨੋ ਦੇਵੀਓਂ ਸਾਰੇ, ਠੀਕ ਹੈ ਜੀ। ਹੁਣ ਆਣ ਕੇ ਪਤਾ ਨਹੀਂ ਇਹਨਾਂ ਨੇ ਜੀ ਇੱਦਾਂ ਵੜ ਵੁੜ ਦਿੱਤਾ ਉਹਨੂੰ, ਮਾਰਤਾ ਵਾ ਕਿਨੇ। ਤੇ ਮੈਂ ਵੀ ਹੁਣ ਕੰਮ ਤੋਂ ਆ ਰਿਹਾ ਜੋਬ ਤੋਂ, ਤੇ ਮੈਨੂੰ ਪਤਾ ਲੱਗਾ ਤੇ ਇਹਨਾਂ ਨੇ ਮੈਨੂੰ ਆਣ ਕੇ। ਹਾਂਜੀ, ਕੰਮ ਇਹੋ ਹੀ ਜਾਗਰਣ ਦੇ ਲਾਈਟ ਵਗੈਰਾ ਲਾਉਂਦਾ, ਦਿਹਾੜੀ ਟੱਪਾ ਕਰਦਾ ਜੇ ਬ੍ਰਦਰ ਮੇਰਾ।
ਜੀ, ਕਿਹੜਾ ਕਿਹੜਾ ਇਲਾਕਾ ਵਾ?
ਵੇਖੋ ਜੀ, ਇਹ ਨੀਵੀਂ ਆਬਾਦੀ ਕਿਸ਼ਨਕੋਟ ਥਾਣਾ ਇਸਲਾਮਾਬਾਦ ਦਾ ਇਲਾਕਾ ਵਾ। ਮੈਂ ਇੱਥੇ ਵਿੱਕੀ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਵਾ। ਮੈਂ ਮੌਕੇ ਤੇ ਪਹੁੰਚਿਆ ਵਾਂ। ਮੌਕੇ ਤੇ ਪੁੱਜ ਕੇ ਉਹਨਾਂ ਦੇ ਆਪਣੇ ਜਿਹੜੇ ਮਦਈ ਨੇ, ਉਹਨਾਂ ਦੀ ਮਾਤਾ ਨਾਲ ਮੈਂ ਅਤੇ ਮਿਲ ਰਿਹਾ ਵਾਂ। ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੌਣ ਇਹ ਮੁੰਡੇ ਆਪਣਾ ਸਰ? ਕੌਣ ਇਹ ਮੁੰਡੇ ਜਿਹੜੇ ਮਾਰ ਕੇ ਗਏ? ਕੀ ਮਾਰ ਕੇ ਗਏ ਨੇ ਉਹਨੂੰ?
ਦੇਖੋ, ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਕੀ ਮਾਰਿਆ ਕੀ ਉਰੇ? ਜਿਹੜੀ ਮੌਤ ਹੋ ਗਈ ਮੁੰਡੇ ਦੀ, ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ 38 ਸਾਲ ਆ, ਉਹਦਾ ਕਤਲ ਕੀਤਾ ਗਿਆ। ਅੱਗੇ ਤੋਂ ਹਾਲਾਤ ਵੇਖ ਕੇ, ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤੇ ਜਾਣਗੇ।
ਸਰ, ਪਤਾ ਲੱਗ ਸਕਿਆ ਕਿਸ ਹਥਿਆਰ ਨਾਲ ਵਾਰ ਹੋਇਆ, ਗੋਲੀ ਚੱਲੀ ਹੈ ਜਾਂ ਕਿਸੇ ਤੇਜ਼ਧਾਰ ਹਥਿਆਰ?
ਨਹੀਂ, ਕੋਈ ਗੋਲੀ ਨਹੀਂ ਚੱਲੀ। ਤੇਜ਼ਧਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ, ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ। ਉਹਨਾਂ ਦੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇ।
ਸਰ, ਪਤਾ ਲੱਗਾ ਰਾਤ ਉਹ ਆਇਆ ਹੀ ਹਾਲੇ ਆਪਣੇ ਘਰੇ ਆਇਆ ਏ।
ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਤੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ।
ਠੀਕ ਹੈ ਸਰ।
ਠੀਕ।